ਤਾਂ ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਦੱਸਣ ਜਾ ਰਹੇ ਹਾਂ। ਪਟਿਆਲਾ ਦੇ ਨੀਅਰ ਬੱਸ ਸਟੈਂਡ, ਯਾਨੀ ਕਿ ਪੁਰਾਣਾ ਬੱਸ ਸਟੈਂਡ ਦੇ ਕੋਲ ਜਿਹੜੇ 7 ਰਾਕਟ ਲਾਂਚਰ ਮਿਲੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਸਵੇਰ ਤੋਂ ਹੀ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਕਿ ਕੋਈ ਜਿਹੜਾ ਹੈਗਾ ਇੱਕ ਖਾਲੀ ਥਾਂ ਦੇ ਉੱਤੇ ਗਾਰਬੇਜ ਦੇ ਵਿੱਚ 7 ਜਿਹੜੇ ਨੇ ਰੋਕਟ ਨੇ, ਉਹਨਾਂ ਦੇ ਨਾਲ ਕੁਝ ਹੋਰ ਦਸਤਾਵੇਜ਼ ਜਿਹੜੇ ਨੇ ਉਹ ਮਿਲੇ ਨੇ। ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਇਹ ਪਟਿਆਲਾ ਦਾ ਰਾਜਪੁਰਾ ਰੋਡ ਹੈ। ਰਾਜਪੁਰਾ ਯਾਨੀ ਕਿ ਇਹ ਚੰਡੀਗੜ੍ਹ ਨੂੰ ਵੀ ਜੋੜਦਾ, ਰਾਜਪੁਰੇ ਨੂੰ ਜੋੜਦਾ ਹੈ। ਤਾਂ ਇਹ ਪੁਰਾਣੇ ਬੱਸ ਸਟੈਂਡ ਤੋਂ ਹੁੰਦੇ ਹੋਏ ਇਹ ਉਹ ਰੋਡ ਹੈ, ਤਾਂ ਪੂਰੀ ਰੋਡ ਚੱਲਦੀ ਹੈ। ਤਾਂ ਇੱਧਰਲੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਣਯੋਗ ਹੋਣਗੀਆਂ। ਤਾਂ ਇਹ ਖਾਲੀ ਪਲਾਟ ਹੈ ਜਿਹੜਾ ਕਿ ਬਿਲਕੁਲ PRTC workshop ਦੇ ਨਾਲ ਲੱਗਦਾ ਹੈ। ਤਾਂ ਇਹ ਜਦੋਂ ਉੱਥੇ ਪਹੁੰਚਦੇ ਨੇ, ਰੌਕਟ ਜਿਹੜੇ ਦੇਖੇ ਜਾਂਦੇ ਨੇ, ਕਿਸੇ ਰਾਹਗੀਰ ਦੇ ਵੱਲੋਂ ਦੇਖੇ ਜਾਂਦੇ ਨੇ, ਤਾਂ ਉਹਨਾਂ ਦੇ ਵੱਲੋਂ ਇੱਕ ਟ੍ਰੈਫਿਕ ਪੁਲਿਸ ਵਾਲੇ ਨੂੰ ਇਤਲਾਹ ਕੀਤੀ ਜਾਂਦੀ ਹੈ, ਜੋ ਕਿ ਰਸਤੇ ਦੇ ਵਿੱਚ ਕੋਈ ਬੰਦਾ ਦਿਖਦਾ ਤਾਂ ਉਹ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਆ ਕੇ ਕੁਝ ਦਸਤਾ ਪਏ ਨੇ, ਜਿਹੜੇ ਕਿ ਰੌਕਟ ਨੇ ਉਹ ਬੋਰੀ ਦੇ ਵਿੱਚ ਪਏ ਨੇ, ਤਾਂ ਇੱਕ ਤੋਂ ਦੋ ਜਿਹੜੇ ਨੇ ਉਹ ਬਾਹਰ ਪਏ ਨੇ। ਤਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਵੱਡੀ ਗਿਣਤੀ 'ਚ ਫੋਰਸ ਪਟਿਆਲਾ ਪੁਲਿਸ ਪਹੁੰਚਦੀ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਜਾਂਚ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹ ਰਾਕਟ ਨੇ, ਤਾਂ ਫਿਲਹਾਲ ਜਿਹੜਾ ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਕਿੱਥੋਂ ਆਏ ਨੇ, ਕਿੱਥੇ ਕਿਸ ਦੇ ਵੱਲੋਂ ਇਹ ਸੁੱਟੇ ਗਏ ਸੀਗੇ। ਤਾਂ ਫਿਲਹਾਲ ਪਟਿਆਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰਾ ਇਹ ਰੋਡ ਹੈ ਜਿਹੜਾ ਲਗਾਤਾਰ 24 ਘੰਟੇ ਜਿਹੜਾ ਰੋਡ ਚੱਲਦਾ ਹੈ, ਦਿਨ ਰਾਤ ਚੱਲਦਾ ਹੈ, ਪਰ ਕਿਤੇ ਨਾ ਕਿਤੇ ਕਿਸ ਦੇ ਵੱਲੋਂ ਇਹ ਜਿਹੜੇ ਨੇ ਇਹ ਰੋਕਟ ਸੁੱਟੇ ਗਏ ਨੇ। ਔਰ ਜਿਵੇਂ ਖਾਲੀ ਥਾਂ ਜਿਹੜੀ ਇਹ ਸੁੰਨੀ ਜਗ੍ਹਾ ਦੇਖੀ ਜਾ ਸਕਦੀ ਹੈ। ਤਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਜਿਹੜਾ ਇਹ ਖਾਲੀ ਪਲਾਟ ਹੈਗਾ, ਤਾਂ ਇਸ ਜਗ੍ਹਾ ਦੇ ਉੱਤੇ ਕਿਸ ਦੇ ਵੱਲੋਂ ਜਿਹੜਾ ਇਹ ਗੇਰੇ ਗਏ ਹੋਣਗੇ, ਕਿਉਂਕਿ ਆਪਾਂ ਲਗਾਤਾਰ ਅਕਸਰ ਦੇਖਦੇ ਹਾਂ ਕਿ ਕਈ ਵਾਰ ਕੋਈ ਇਹ ਮਿਲਟਰੀ ਦੇ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਇਹ ਡਿਸ ਕੀਤੇ ਹੁੰਦੇ ਆ, ਡਿਸਕਨਾਈਟ ਕੀਤੇ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਸੁੱਟ ਦਿੱਤਾ ਜਾਂਦਾ ਜਾਂ ਕੋਈ ਕਬਾੜੀਏ ਦੇ ਵੱਲੋਂ ਜਿਹੜਾ ਪਰਚੇਜ਼ ਕਰ ਲਿੱਤਾ ਜਾਂਦਾ, ਜਾਂ ਇਹ ਇੱਥੇ ਕਿਹਨੇ ਵੱਲੋਂ ਸੁੱਟੇ ਜਾ ਰਹੇ ਆ, ਕਿਉਂ ਸੁੱਟੇ ਗਏ ਹੈਗੇ ਆ, ਜਾਂ ਹੋ ਸਕਦਾ ਇਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਜ਼ਰੂਰ। ਐਸਐਸਪੀ ਪਟਿਆਲਾ ਮੌਕੇ ਤੇ ਮੌਜੂਦ ਨੇ, ਐਸਐਸਪੀ ਪਟਿਆਲਾ ਜਿਹੜਾ ਇਹਦੀ ਜਾਂਚ ਕਰ ਰਹੇ ਹੈ। ਤਾਂ ਇਸ ਤੋਂ ਬਾਅਦ ਜਿਹੜਾ ਹੁਣ ਵੱਖ-ਵੱਖ ਟੁਕੜੀਆਂ ਜਿਹੜੀਆਂ ਬਣਾਈਆਂ ਗਈਆਂ, ਸੀਆਈਏ ਪਟਿਆਲਾ, ਐਸਪੀ ਸਿਟੀ, ਤਾਂ ਉਸ ਤੋਂ ਬਾਅਦ ਡੀਐਸਪੀ 1। ਤਾਂ ਲਗਾਤਾਰ ਜਿਹੜਾ ਇਸ ਚੀਜ਼ ਦੀ ਲੈ ਕੇ ਜਾਂਚ ਖੰਗਾਲੀ ਜਾ ਰਹੀ ਹੈਗੀ ਹੈ ਕਿ ਕਿੱਥੋਂ ਇਹ ਜਿਹੜੇ ਨੇ ਰਾਕਟ ਆਏ ਨੇ ਔਰ ਕੀ ਮਕਸੂਬਾ ਸੀ, ਕਿਉਂ ਇੱਥੇ ਹੀ ਸੁੱਟੇ ਗਏ, ਕੀ ਕਾਰਨ ਰਿਹਾ ਜਿਹੜਾ ਹੈਗਾ। ਇਸ ਚੀਜ਼ ਨੂੰ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਲਗਾਤਾਰ ਜੁੜ ਚੁੱਕੀ ਹੋਈ ਹੈ, ਕਿਉਂਕਿ ਆਪਾਂ ਅਕਸਰ ਦੇਖਦੇ ਹੈਗੇ ਹਾਂ ਲਗਾਤਾਰ ਭੀੜ ਭਾੜ ਵਾਲਾ ਜਿਹੜਾ ਹੈਗਾ ਏਰੀਆ ਹੈਗਾ। ਤਾਂ ਇਸ ਤੋਂ ਪਹਿਲਾਂ ਦੱਸ ਦਈਏ ਕਿ ਸਾਲ ਤੋਂ ਡੇਢ ਸਾਲ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਤਕਰੀਬਨ ਬਹਾਦਰਗੜ੍ਹ ਦੇ ਕੋਲ ਇੱਕ ਖੇਤਾਂ ਦੇ ਵਿੱਚੋਂ ਵੀ ਇਸ ਤਰ੍ਹਾਂ ਰੋਕਟ ਜਿਹੜਾ ਹੈਗਾ ਉਹ ਮਿਲੇ ਸੀਗੇ, ਪਰ ਉਹ ਪੂਰੇ ਤਰ੍ਹਾਂ ਜਰ ਦੇ ਨਾਲ ਜਰ ਲੱਗੀ ਹੋਈ ਸੀ ਉਹਨਾਂ ਦੇ, ਬਹੁਤ ਪੁਰਾਣੇ ਸੀਗੇ ਜਾਪਦੇ। ਇਸ ਤੋਂ ਬਾਅਦ ਅੱਜ ਜਿਸ ਤਰ੍ਹਾਂ ਹੀ ਦਿਨ ਚੜ੍ਹਦੇ ਹੀ ਤਾਂ ਇੱਥੋਂ ਕਿਸੇ ਰਾਹਗੀਰ ਦੇ ਵੱਲੋਂ ਲੰਘਿਆ ਜਾ ਰਿਹਾ ਸੀ, ਤਾਂ ਉਸਨੇ ਦੇਖਿਆ ਤਾਂ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਇਸ ਦੀ ਜਿਹੜੀ ਹੈ ਸੂਚਨਾ ਦਿੱਤੀ। ਤਾਂ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਫੋਰਸ ਉਰੇ ਪਹੁੰਚਦੀ ਹੈ। ਤਾਂ ਜਿਸ ਤਰ੍ਹਾਂ ਹੁਣ ਐਸਐਸਪੀ ਪਟਿਆਲਾ ਜਿਹੜਾ ਹੈਗਾ ਉਹ ਜਾਂਚ ਕਰ ਰਹੇ ਹੈ, ਤਾਂ ਉਹਨਾਂ ਦੇ ਨਾਲ ਵੱਖ-ਵੱਖ ਟੀਮਾਂ ਜ਼ਰੂਰ ਬਣਾ ਦਿੱਤੀਆਂ ਗਈਆਂ, ਕਿਉਂਕਿ ਲਗਾਤਾਰ ਇਸ ਚੀਜ਼ ਨੂੰ ਦੇਖਦੇ ਹੋਏ ਕਿ ਲਗਾ ਕੋਈ ਸ਼ਰਾਰਤੀ ਅਨਸਰ ਦੇ ਵੱਲੋਂ ਸੁੱਟਿਆ ਗਿਆ। ਤਾਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਤਾਂ ਐਸਐਸਪੀ ਪਟਿਆਲਾ ਜਿਹੜੇ ਨੇ ਮੌਕੇ ਤੇ ਮੌਜੂਦ ਨੇ ਔਰ ਜ਼ਰੂਰ ਇੱਥੋਂ ਸੀਸੀਟੀਵੀ ਫੁਟੇਜ ਜ਼ਰੂਰ ਖੰਗਾਲੇ ਜਾ ਰਿਹਾ, ਕਿਉਂਕਿ ਇਹ ਵੀ ਦੇਖਣਾ ਹੁੰਦਾ ਕਿ ਜਿਹੜੀ ਰੋਡ ਹੈਗੀ ਹੈ ਖਾਸੀ ਅੱਗੇ ਜਾ ਕੇ ਉਸ ਤੋਂ ਬਾਅਦ ਪੁਰਾਣਾ ਬੱਸ ਸਟੈਂਡ ਹੈ, ਕਿਉਂਕਿ ਨੇੜੇ ਤੇੜੇ ਕੋਈ ਹਲੇ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਵੀ ਦੇਖਣ ਨੂੰ ਨਹੀਂ ਮਿਲ ਰਹੀ ਹੈਗੀ। ਜ਼ਰੂਰ ਇੱਕ ਪਾਸੇ ਪੈਟਰੋਲ ਪੰਪ ਹੈ ਔਰ ਦੂਸਰੇ ਪਾਸੇ ਕਈ ਦੁਕਾਨਦਾਰਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਜਿਹੜੇ ਉਹ ਲਗਾਏ ਗਏ ਹੁੰਦੇ ਆ, ਤਾਂ ਉਹਨਾਂ ਨੂੰ ਹੁਣ ਜਿਹੜਾ ਖੰਗਾਲਿਆ ਜਾਊਗਾ ਔਰ ਕਿੰਨੇ ਕੁ ਵਜੇ ਦਾ ਸਮਾਂ ਸੀਗਾ, ਕਿਹਦੇ ਵੱਲੋਂ ਜਿਹੜਾ ਹੈਗਾ ਇਸ ਪਲਾਟ ਦੇ ਵਿੱਚ ਜਿਹੜਾ ਹੈਗਾ ਇਹ ਸੁੱਟਿਆ ਗਿਆ ਹੈਗਾ, ਗਾਰਬੇਜ ਜਿਹੜਾ ਹੈਗਾ ਸੁੱਟਿਆ ਗਿਆ ਹੈਗਾ। ਇਸ ਦੀ ਬਰੀਕੀ ਦੇ ਨਾਲ ਜਾਂਚ ਜਿਹੜੀ ਹੈ ਹੁਣ ਪਟਿਆਲਾ ਪੁਲਿਸ ਕਰ ਰਹੀ ਹੈਗੀ ਹੈ। ਔਰ ਇਹ ਵੀ ਦੱਸਦੀ ਹੈ ਜਿਸ ਤਰੀਕੇ ਦੇ ਨਾਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਕਾਫੀ ਅਫਵਾਹਾਂ ਆਈਆਂ ਸੀਗੀਆਂ ਕਿ ਕੋਈ ਥਾਣੇ ਦੇ ਬਾਹਰ ਜਿਹੜਾ ਹੈਗਾ ਉਹ ਕੋਈ ਬੰਬ ਦਾ ਸਫੋਟਕ ਹੋਇਆ, ਪਰ ਉਸ ਤੋਂ ਬਾਅਦ ਜ਼ਰੂਰ ਉੱਥੇ ਦੇ ਅੰਮ੍ਰਿਤਸਰ ਸੀਪੀ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ। ਪਰ ਪਟਿਆਲਾ ਦੇ ਵਿੱਚ ਅੱਜ ਜਿਹੜਾ ਹੈਗਾ ਉਹ 7 ਦੇ ਕਰੀਬ ਜਿਹੜੇ ਰਾਕਟ ਨੇ ਉਹ ਮਿਲੇ ਨੇ ਔਰ ਤਸਵੀਰਾਂ ਤੁਹਾਨੂੰ ਫੇਰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਪਟਿਆਲਾ ਦੇ ਵਿੱਚ ਸਵੇਰੇ ਤੋਂ ਹੀ ਜਿਹੜਾ ਹੈਗਾ ਇਹ ਚੱਲਿਆ, ਤਾਂ ਜਿਹੜਾ ਹੈਗਾ ਪੁਲਿਸ ਜਿਹੜੀ ਹੈ ਇਸ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੋਈ ਹੈ। ਤਾਂ ਜਿਸ ਤਰੀਕੇ ਦੇ ਨਾਲ ਹੁਣ ਇਹਦੇ ਵਿੱਚ ਕਿਹੜਾ ਦੋਸ਼ੀ ਸੀਗਾ, ਕਿਹਦੇ ਵੱਲੋਂ ਸੁੱਟੇ ਗਏ, ਤੇ ਜ਼ਰੂਰ ਐਸਐਸਪੀ ਪਟਿਆਲਾ ਜਿਹੜੇ ਨੇ ਇਹਦੀ ਜਾਂਚ ਕਰਵਾ ਰਹੇ ਹੈਗੇ ਆ, ਕਿਉਂਕਿ ਇਹਦੇ ਨਾਲ ਮਿਲਟਰੀ ਦੇ ਨਾਲ ਸੰਬੰਧਿਤ ਹੈ। ਮਿਲਟਰੀ ਤੋਂ ਵੀ ਜਿਹੜੀ ਹੈ ਪੁੱਛਿਆ ਜਾਏਗਾ ਕਿ ਜਿਹੜੇ ਰਾਕਟ ਨੇ ਕਿੱਥੇ ਦੇ ਨੇ ਔਰ ਦੂਸਰੇ ਪਾਸੇ ਸੀਸੀਟੀਵੀ ਜਿਹੜੇ ਫੁਟੇਜ ਜਿਹੜੇ ਨੇ ਉਹ ਵੀ ਖੰਗਾਲੇ ਜਾਣਗੇ। ਤਾਂ ਉਸ ਤੋਂ ਬਾਅਦ ਹੀ ਦੇਖਿਆ ਜਾਏਗਾ ਕਿ ਕਿਹੜਾ ਸ਼ਖਸ ਇਸ ਨੂੰ ਸੁੱਟ ਕੇ ਗਿਆ ਸੀ, ਕਿਉਂਕਿ ਵਜ਼ਨ ਦੇ ਵਿੱਚ ਕਾਫੀ ਜਿਹੜੇ ਨੇ ਉਹ ਭਾਰੀ ਨੇ, ਕਿਉਂਕਿ ਕਿਸੇ ਨਾ ਕਿਸੇ ਵਹੀਕਲ ਦਾ ਜਿਹੜਾ ਹੈਗਾ ਇਹਦੇ ਵਿੱਚ ਇਸਤੇਮਾਲ ਜ਼ਰੂਰ ਕੀਤਾ ਗਿਆ ਹੋਏਗਾ। ਉਹ ਸਕੂਟਰ ਤੇ ਹੈ ਜਾਂ ਗੱਡੀ ਤੇ ਹੈ, ਇਹ ਹੁਣ ਜਾਂਚ ਦਾ ਵਿਸ਼ਾ। ਇਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਸਾਹਮਣੇ ਆਊਗਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਉਰੇ ਸੁੱਟੇ ਗਏ ਹੈਗੇ ਔਰ ਕਾਰਨ ਕੀ ਰਿਹਾ, ਜਾਂ ਕਿਸੇ ਕਬਾੜੀਏ ਦੇ ਵੱਲੋਂ ਹੈ। ਪਰ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈਗਾ ਕਿ ਇਹ ਡਿਸਕਨੈਕਟਡ ਨੇ, ਜਿਹੜੇ ਚੱਲਣਯੋਗ ਨਹੀਂ ਹੈ। ਇਹ ਜ਼ਰੂਰ ਪਟਿਆਲਾ ਪੁਲਿਸ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਇਹ ਡਿਸਕਨੈਕਟਡ ਨੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਪਰ ਇਹ ਕਿੱਥੋਂ ਆਏ, ਕਿੱਥੇ ਕਿਹਦੇ ਵੱਲੋਂ ਇਹ ਸੁੱਟੇ ਗਏ ਨੇ, ਇਸ ਦੀ ਜਿਹੜੀ ਜਾਂਚ ਹੈਗੀ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਪਰ ਹੋ ਸਕਦਾ ਕਿ ਸ਼ਾਮ ਤੱਕ ਜਿਹੜਾ ਹੈਗਾ ਦਿਨ ਛਿਪਦੇ ਤੱਕ ਜਿਹੜੀ ਇਹਦੀ ਜਾਣਕਾਰੀ ਪਟਿਆਲਾ ਪੁਲਿਸ ਦੇ ਵੱਲੋਂ ਦਿੱਤੀ ਜਾਵੇ। ਹੋ ਸਕਦਾ ਕਿ ਇਹਦਾ ਜਿਹੜਾ ਦੋਸ਼ੀ ਹੈ, ਜਿਹਦੇ ਵੱਲੋਂ ਸੁੱਟੇ ਗਏ ਨੇ, ਉਹ ਜਿਹੜਾ ਹੈਗਾ ਉਹ ਸਾਹਮਣੇ ਆ ਸਕੇ। ਬਾਕੀ ਜਿਹੜੀ ਹੈ ਹਮਦਰਦ ਟੀਵੀ ਦੀ ਜਿਹੜੀ ਟੀਮ ਹੈ ਉਹ ਲਗਾਤਾਰ ਪਲ ਪਲ ਦੀ ਜਿਹੜੀ ਖਬਰ ਹੈ ਉਹ ਤੁਹਾਡੇ ਨਾਲ ਪਹੁੰਚਾ ਰਹੀ ਹੈ। ਜ਼ਰੂਰ ਐਸਐਸਪੀ ਪਟਿਆਲਾ ਵੀ ਉਰੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਐਸਐਸਪੀ ਪਟਿਆਲਾ ਦੇ ਨਾਲ।
ਇਨਫੋਰਮੇਸ਼ਨ ਆਈ ਸੀ ਕਿ ਕੁਝ ਰਾਕੇਟਸ ਇੱਥੇ ਪਏ ਹੋਏ ਨੇ ਅਰਾਊਂਡ 6 ਤੋਂ 7, ਸੋ ਉਹਨਾਂ ਨੂੰ ਰਿਕਵਰ ਕੀਤਾ ਗਿਆ। ਉਹਨਾਂ ਨੂੰ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਹੈ ਉਹਨੇ ਚੈੱਕ ਕੀਤਾ ਕਿ ਇਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਤਾਂ ਸਾਨੂੰ ਕੋਈ ਨਹੀਂ ਮਿਲਿਆ, ਬਟ ਫਿਰ ਵੀ ਆਰਮੀ ਨਾਲ ਟਾਈ ਅਪ ਕਰਕੇ ਉਹਨਾਂ ਦੇ ਵੀ ਜਿਹੜੇ ਐਕਸਪਰਟਸ ਨੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਤਾਂ ਕਿ ਇਹ ਚੈੱਕ ਹੋ ਸਕੇ ਕਿ ਕੀ ਹੈਗਾ ਤੇ ਕਿੱਥੋਂ ਇਹ ਆਇਆ।
ਸਰ, ਜਿਵੇਂ ਗਾਰਬੇਜ ਦੇ ਵਿੱਚ ਮਿਲੇ ਹੈ, ਲੱਗਦਾ ਹੈਗਾ ਕਿ ਕੋਈ ਕਬਾੜੀ ਨੇ ਸਿੱਟੇ ਜਾਂ ਕੋਈ ਸਾਜ਼ਿਸ਼ ਤਾਂ ਨਹੀਂ ਹੈ?
ਐਵੇਂ ਲੱਗਦਾ ਹੈ ਕਿ ਕੋਈ ਕਬਾੜੀਏ ਨੇ ਜਾਂ ਕਿਸੇ ਨੇ ਇੱਥੇ ਰੱਖੇ। ਹਜੇ ਤੱਕ ਕੋਈ ਸਾਜ਼ਿਸ਼ ਵਾਲਾ ਜਾਂ ਕੋਈ ਆਪਣਾ ਸ਼ਰਾਰਤ ਵਾਲਾ ਕੰਮ ਤਾਂ ਨਹੀਂ ਲੱਗਦਾ, ਬਟ ਫਿਰ ਵੀ ਅਸੀਂ ਸਾਰੇ ਐਂਗਲ ਤੋਂ ਇਹਦੇ 'ਚ ਤਫਤੀਸ਼ ਕਰਾਂਗੇ।
ਓਪਨਲੀ ਪਏ ਸੀ?
ਟੋਟਲ 7 ਮਿਲੇ ਨੇ ਜੀ।
ਸਰ, ਓਪਨ ਹੀ ਪਏ ਸੀ ਜਾਂ ਥੈਲੇ ਥੁੱਲੇ ਚ ਪਏ ਸੀ ਸਰ?
ਹਾਂਜੀ। ਓਪਨ ਪਏ ਸੀ ਜੀ, ਇੱਕ ਬੋਰੀ ਸੀਗੀ, ਉਹਦੇ 'ਚ ਪਏ ਸੀ।